ਹਾਂਜੀ ਵਾਹਿਗੁਰੂ ਜੀ, ਅੱਜ ਹੋ ਗਈ ਸੱਤ ਤਰੀਕ ਤੇ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਤੇ ਨਾਲੀ ਦਾ ਪਾਣੀ। ਤੇ ਇੱਕ ਯਾਰ ਇੱਦਾਂ ਤੁਸੀਂ ਵੀਡੀਓ ਦੇ ਲਾਇਕ ਤਾਂ ਕਰ, ਲਾਇਕ ਹੀ ਨਹੀਂ ਕਰਦੇ ਤੁਸੀਂ, ਤਾਂ ਮੈਂ ਤਾਂ ਹੀ ਵੀਡੀਓ ਘੱਟ ਬਣਾਉਣਾ ਹੁੰਦਾ ਹੁਣ। ਤੇ ਆਹ ਨਾਲੀ ਦਾ ਪਾਣੀ ਦੇਖੋ ਪਹਿਲਾਂ, ਦੇਖੋ ਤੁਹਾਨੂੰ ਤੁਸੀਂ ਇੱਕ ਮਿੰਟਾਂ 'ਚ ਦੱਸ ਦਿਓ ਵਧਿਆ ਕਿ ਘਟਿਆ। ਵਧਿਆ ਹੈ, ਥੋੜ੍ਹਾ ਜਿਹਾ ਵੱਧ ਗਿਆ ਪਾਣੀ, ਪਹਿਲਾਂ ਤਾਂ ਘੱਟ ਸੀ। ਉਹ ਸਟਾਰਟਰ ਤੋਂ ਪਤਾ ਲੱਗ ਜਾਂਦਾ। ਨਾਲ ਪਿੰਡ ਆ ਗਿਆ ਜੀ ਬਲੋਲੀਆ, ਉਹ ਪਿੰਡ ਹੈ ਸਾਹਮਣੇ ਬਲੋਲੀਆ। ਇੱਧਰੋਂ ਐਂ ਨੂੰ ਪਾਣੀ ਜਾਂਦਾ ਤੇ ਇੱਧਰੋਂ ਪਾਣੀ ਆਉਂਦਾ। ਹੁਣ ਅਸੀਂ ਆਏ ਹਾਂ ਤੁਰ ਕੇ, ਪਿੰਡੋਂ ਚੱਲ ਕੇ ਆਏ ਹਾਂ ਤੁਰ ਕੇ। ਹੁਣ ਆਪਾਂ ਅੱਗੇ ਜਾ ਕੇ ਵੇਖਦੇ ਹਾਂ, ਤੁਹਾਨੂੰ ਅੱਗੇ ਵੀ ਦਿਖਾਉਂਦੇ ਹਾਂ। ਤੇ ਇੱਕ ਲਾਇਕ ਤਾਂ ਕਰਿਆ ਕਰੋ ਯਾਰ, ਮੈਂ ਤਾਂ ਹੀ ਤਾਂ ਵੀਡੀਓ ਬਣਾਉਣੋਂ ਹਟ ਜਾਂਦਾ। ਇਹ ਵੀਡੀਓ ਬਣਾਵਾਂਗੇ, ਤੁਸੀਂ ਲਾਇਕ ਕਰਿਆ ਕਰੋ, ਫਿਰ ਮੈਂ ਅੱਗੇ ਅੱਗੇ ਵਧੀ ਜਾਊਂਗਾ, ਫਿਰ ਵੀਡੀਓ ਬਣਾਉਣ ਲੱਗ ਜਾਊਂਗਾ ਫਿਰ ਜ਼ਿਆਦਾ ਹੀ। ਇਹ ਐਡੇ ਐਡੇ ਵੱਟ ਹੈ ਜੀ, ਵੱਡੀਆਂ ਵੱਡੀਆਂ ਵੱਟ ਹੈ। ਅੱਗੇ ਜਾ ਕੇ ਹੁਣ ਦਿਖਾਉਂਦੇ ਹਾਂ। ਹਾਂਜੀ, ਆਹ ਵੇ ਕੱਲ੍ਹ ਟਰਾਲੀ ਲੈ ਕੇ ਆਏ ਗੱਟੇ ਭਰ ਕੇ, ਅਤੇ ਗੱਟੇ ਮਿੱਟੀ ਦੇ ਭਰੇ ਵੇ ਆ, ਅਤੇ ਕੱਲ੍ਹ ਹੀ ਆਈ ਆ ਟਰਾਲੀ, ਇੱਥੇ ਲਾ ਕੇ ਗਏ ਆ। ਇੱਧਰ ਝੋਨਾ ਆ ਗਿਆ, ਉਹ ਆਪਣਾ ਪਿੰਡ ਆ ਗਿਆ ਅਗਾਂਹ। ਇੰਨੀ ਵਾਟ ਤੁਰ ਕੇ ਆਏ ਆ, ਚੱਲ ਕੇ ਆਏ ਆ, ਅਤੇ ਆਹ ਗੱਟੇ ਭਰੇ, ਕੱਲ੍ਹ ਆਈ ਹੈ, ਗੱਟੇ ਮਿੱਟੀ ਦੇ ਭਰੇ, ਅਤੇ ਕੱਲ੍ਹ ਹੀ ਟਰਾਲੀ ਲਾ ਗਏ ਆ। ਹਾਂਜੀ, ਆਹ ਪਾਣੀ ਦੇਖੋ ਤੁਸੀਂ, ਤੁਸੀਂ ਇੱਕ ਮਿੰਟ 'ਚ ਦੱਸ ਦਿਓ ਘਟਿਆ ਕਿ ਵਧਿਆ। ਅਤੇ ਵਾਹਿਗੁਰੂ ਜੀ, ਆਪਾਂ ਜ਼ਿਲ੍ਹਾ ਹਨੂੰਮਾਨਗੜ੍ਹ, ਪਿੰਡ ਆਪਣਾ ਮਸਰੂਵਾਲਾ ਅਤੇ ਨਾਲ ਪਿੰਡ ਬਲੋਲੀਆ, ਅਤੇ ਇੱਧਰ ਆਪਣਾ ਪਿੰਡ ਰਹਿ ਗਿਆ। ਅਤੇ ਪਾਣੀ ਵੱਧਦਾ ਜਾਂਦਾ ਦੇਖੋ, ਪਹਿਲਾਂ ਥੋੜ੍ਹਾ ਜਿਹਾ ਘਟਿਆ ਸੀ, ਇੱਥੇ ਆ ਗਿਆ ਪਾਣੀ। ਅਤੇ ਤੁਸੀਂ ਵੀਡੀਓ ਵੇਖਦੇ ਰਿਹਾ ਕਰੋ ਅਤੇ ਚੰਗੀ ਲਾਇਕ ਕਰੀ, ਚੰਗਾ ਲੱਗਿਆ ਤਾਂ ਲਾਇਕ ਕਰਿਆ ਕਰੋ, ਜਾਂ ਨਾ ਚੰਗਾ ਲੱਗਿਆ ਤੁਹਾਨੂੰ ਮੈਂ ਇਹੀ ਕਹਿਣਾ ਵੀਡੀਓ ਦੇਖਦੇ ਰਿਹਾ ਕਰੋ ਯਾਰ। ਬਾਈ ਜੀ, ਲਾਇਕ ਤਾਂ ਕਰ ਦਿਆ ਕਰੋ ਯਾਰ, ਅੱਗੇ ਫਿਰ ਮੈਂ ਵਧੀ ਜਾਊਂਗਾ, ਵੀਡੀਓ ਮੈਂ ਤੁਹਾਨੂੰ ਬਣਾਈ ਜਾਊਂਗਾ, ਦੇਖੀ ਜਾਇਆ ਕਰੋ। ਵਧੀਆ ਚੰਗ ਵਧੀਆ ਵਧੀਆ ਵੀਡੀਓ ਬਣਾਇਆ ਕਰਾਂਗੇ ਆਪਾਂ। ਪਾਣੀ ਵੇਖੋ ਇੰਨੀ ਸਪੀਡ 'ਤੇ ਜਾਂਦਾ ਪਾਣੀ, ਇੰਨੀ ਤੇਜ਼ ਚੱਲਦਾ ਪਾਣੀ, ਇੱਧਰੋਂ ਆਉਂਦਾ ਅਤੇ ਇੰਨੀ ਸਪੀਡ 'ਤੇ ਜਾਂਦਾ ਜੀ। ਚੈੱਕ ਕਰ ਲਓ ਪਹਿਲਾਂ, ਦੇਖੋ ਵੀਡੀਓ ਦੇ ਪਤਾ ਲੱਗ ਜੂ ਤੁਹਾਨੂੰ, ਇੰਨਾ ਤੇਜ਼ ਤੁਰਿਆ ਆਉਂਦਾ ਪਾਣੀ।
ਹਾਂਜੀ, ਆਹ ਪਾਣੀ ਆ ਉੱਧਰੋਂ ਆਉਂਦਾ, ਨਾਲੀ ਦਾ ਪਾਣੀ ਆਉਂਦਾ ਅਤੇ ਇਹ ਬੋਰ ਸੀਗਾ, ਇਹ ਇਹਦੇ ਵਿੱਚ ਪਾਣੀ ਜਾਂਦਾ ਅਤੇ ਨਵਾਂ ਬੋਰ ਕਰਿਆ ਹੋਇਆ ਉੱਧਰੋਂ। ਅਤੇ ਇੱਧਰੋਂ ਪਹਿਲਾਂ ਬੋਰ ਸੀਗਾ, ਪਾਣੀ ਇੱਥੋਂ ਚੱਕਦਾ ਹੁੰਦਾ ਸੀ ਮੋਟਰ। ਅਤੇ ਆਹ ਸਾਹਮਣੇ ਡਿੱਕੀ ਸੀਗਾ ਪਾਣੀ ਵਾਲੀ ਪੀਣ ਨੂੰ। ਹੁਣ ਆਪਾਂ ਚੱਲਦੇ ਹਾਂ। ਹਾਂਜੀ, ਉਹ ਬੰਦੇ ਫਿਰਦੇ ਆਪਣੇ ਪਿੰਡ ਦੇ, ਵੀਡੀਓ ਨਹੀਂ, ਉਹ ਆਪਣੇ ਪਾਣੀ ਦੇਖਣ ਆਏ ਸੀਗੇ। ਅਤੇ ਪਾਣੀ ਵੇਖੋ ਤੇ ਤੁਰਿਆ ਹੁੰਦਾ ਪਾਣੀ। ਅਤੇ ਆਪਾਂ ਆਏ ਹਾਂ ਦੋ ਕਿਲੋਮੀਟਰ ਇੱਥੇ ਖੇਤ ਆ ਨਾਲੀ ਦੇਖਣ ਆਏ ਆ, ਦੋ ਕਿਲੋਮੀਟਰ ਚੱਲ ਕੇ ਆਏ ਹਾਂ। ਹਾਂਜੀ, ਇਹ ਨਾ ਰਾਤ ਨੂੰ ਵੀ ਪਾਣੀ ਦੇਖਣ ਆਉਂਦੇ ਆ, ਆਹ ਵੱਟ ਨਾ ਚੈੱਕ ਕਰਦੇ ਆ, ਆਹ ਵੱਟ ਹੈ ਇਹ, ਇਹਨਾਂ ਦੇ ਫਿਰ ਧਿਆਨ ਰੱਖਣਾ ਪੈਂਦਾ। ਅਤੇ ਰਾਤ ਨੂੰ ਵੀ ਆਉਂਦੇ ਆ, ਦੁਪਹਿਰੇ ਵੀ ਆਉਂਦੇ ਆ, ਤੜਕੇ ਵੀ ਆ ਜਾਂਦੇ ਆ, ਸ਼ਾਮ ਨੂੰ ਵੀ ਆਉਂਦੇ ਆ। ਅਸੀਂ ਹੁਣ ਇੱਥੇ ਆਪਾਂ ਆਏ ਹਾਂ, ਇੱਥੋਂ ਚੱਲ ਕੇ ਦੋ ਕਿਲੋਮੀਟਰ ਉਹ ਪਿੰਡ ਹੈ, ਦੋ ਕਿਲੋਮੀਟਰ ਚੱਲ ਕੇ ਆਏ ਹਾਂ, ਤੁਰ ਕੇ ਆਏ ਹਾਂ। ਅਤੇ ਇੱਕ ਕਿਲੋਮੀਟਰ ਆਪਣਾ ਖੇਤ ਉਹ ਪੈ ਗਿਆ, ਦੋ ਕਿਲੋਮੀਟਰ ਆਪਣਾ ਉਹ ਖੇਤ ਪੈ ਗਿਆ ਜੀ। ਅਤੇ ਪਾਣੀ ਦੇਖੋ, ਅੱਜ ਹੋ ਗਏ ਵੀਹ ਦਿਨ ਤਾਂ ਹੋ ਗਏ ਹੋਣੇ, ਪੰਦਰਾਂ ਦਿਨ ਪਾਣੀ ਨੂੰ ਨਾਲੀ 'ਚ, ਪੰਦਰਾਂ ਵੀਹ ਦਿਨ ਹੋ ਗਏ, ਇੱਕ ਜਾਂ ਮਹੀਨਾ ਹੋ ਗਿਆ ਹੋਣਾ ਪੂਰਾ, ਬਸ ਇੰਨਾ ਕੁ ਤਾਂ ਹੋਊਗਾ ਹੀ ਜੀ। ਠੀਕ ਹੈ ਜੀ। ਇਹ ਹੁਣ ਬੱਦਲ ਵੀ ਬਣੇ ਵੇ ਆ, ਕੱਲ੍ਹ ਵੀ ਮੀਂਹ ਪੈ ਕੇ ਹਟਿਆ, ਸ਼ਾਮ ਨੂੰ ਤਿੰਨ ਵਜੇ ਮੀਂਹ ਆ ਗਿਆ ਸੀਗਾ ਅਤੇ ਅਜੇ ਵੀ ਬੱਦਲ ਬਣੇ ਹੋਏ ਆ। ਦੇਖੋ ਕਿਤੇ ਕਿਤੇ ਗਰਮੀ ਹੋ ਜਾਂਦੀ ਹੈ, ਕਿਤੇ ਠੰਡ ਹੋ ਜਾਂਦੀ ਹੈ, ਫਿਰ ਕਿਤੇ ਗਰਮੀ ਹੋ ਜਾਂਦੀ ਹੈ, ਕਿਤੇ ਠੰਡ ਹੋ ਜਾਂਦੀ ਹੈ। ਅਤੇ ਬਾਹਲੀ ਗਰਮੀ ਨਾਲ ਆਪਾਂ ਨੂੰ ਕੰਮ ਨਹੀਂ ਹੁੰਦਾ, ਅਤੇ ਠੰਡ ਹੋਵੇ ਨਾ ਫਿਰ ਬੰਦਾ ਤੁਰੇ ਫਿਰੇ ਰਹਿੰਦਾ, ਕੰਮ ਲੱਗਿਆ ਰਹਿੰਦਾ। ਠੀਕ ਹੈ ਜੀ। ਆਹ ਵੀਡੀਓ ਵੇਖਦੇ ਰਿਹਾ ਕਰੋ ਅਤੇ ਪਾਣੀ ਤੇ ਚੈੱਕ ਕਰ ਲਓ, ਇੱਕ ਵਾਰੀ ਪਾਣੀ ਚੈੱਕ ਕਰ ਲਓ। ਅਤੇ ਹੁਣ ਆਪਾਂ ਚੱਲਦੇ ਹਾਂ ਜੀ ਘਰ ਨੂੰ, ਤੁਰ ਕੇ ਚੱਲ ਦੋ ਕਿਲੋਮੀਟਰ ਆਪਾਂ ਚੱਲ ਕੇ ਦੋ ਕਿਲੋਮੀਟਰ ਹੁਣ ਘਰੇ ਜਾਵਾਂਗੇ। ਚਾਰ ਕਿਲੋ ਚਾਰ ਪੂਰਾ ਹੋ ਜੂਗਾ, ਚਾਰ ਕਿਲੋਮੀਟਰ ਪੂਰਾ ਹੋ ਜੂਗਾ। ਠੀਕ ਹੈ ਜੀ। ਹੁਣ ਚੱਲਦੇ ਆਪਾਂ ਘਰ ਨੂੰ। ਆਹ ਦੇਖੋ, ਕੀ ਪਤਾ ਮੀਂਹ ਆਊਗਾ ਕਿ ਕੀ ਕਰੂਗਾ ਰੱਬ। ਅਤੇ ਵਾਹਿਗੁਰੂ ਜੀ, ਵਾਹਿਗੁਰੂ।